ਚਾਹੀਦਾ ਨਾ ਉਸ ਦਾ।
ਨਾ, ਗੁਰੂ ਨਹੀਂ, ਗੁਰਮੁਖੀ ਆ, ਗੁਰੂਮੁਖੀ ਥੋੜ੍ਹੀ ਆ।
ਗੁਰ ਵੱਲ, ਹਾਂ, ਚਲੋ।
ਗੁਰੂਮੁਖੀ ਥੋੜ੍ਹੀ ਆ।
ਹਾਂ, ਗੁਰਮੁਖੀ, ਗੁਰਮੁਖੀ।
ਗੁਰਮੁਖੀ ਆ।
ਹਾਂ, ਹਾਂ।
ਹੁਣ ਇਹ ਨਹੀਂ ਹਟਦੇ ਬੱਚੇ ਜਿਹੜੇ ਹੁਣ ਪੋਸਟਾਂ ਆਈ ਜਾਂਦੀਆਂ ਟਿਕਟੌਕ ਦੀਆਂ, ਹੋਰ ਉਹਦੇ ਵਿੱਚ, ਗੁਰਮੁਖੀ ਦਾ ਮਤਲਬ ਕਿ ਗੁਰੂ ਦੁਆਰਾ, ਗੁਰੂ ਦੇ ਮੁਖ ਤੋਂ ਨਿਕਲੀ। ਜਦੋਂ ਇਹ ਛੋਟੇ ਸੀਗੇ, ਹੁਣ ਵੀ ਇਹੀ ਆ, ਜਿਹੜੇ ਗਿਆਨੀ ਸੀ ਉਹ ਸਾਨੂੰ ਪੰਜਾਬੀ ਪੜ੍ਹਾਉਂਦੇ ਸੀ, ਜੋ ਤੈਂ ਮਾਰਨ ਮੁੱਕੀਆਂ ਤਿਨ ਨਾ ਮਾਰੇ ਘੁੰਮ, ਆਪਨੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਹਾਂਜੀ, ਉਹ ਕਹਿੰਦੇ ਆ ਵੀ ਜੇ ਇੱਕ ਥੱਪੜ ਮਾਰੋ ਤਾਂ ਦੂਜੀ ਗੱਲ੍ਹ ਮੂਹਰੇ ਕਰ ਦਿਓ ਦੂਜਾ ਥੱਪੜ ਖਾਣ ਲਈ। ਇੱਕ ਘਸੁੰਨ ਵੱਜਦਾ, ਦੂਜਾ ਘਸੁੰਨ ਖਾਣ ਲਈ ਤਿਆਰ ਰਹੋ, ਪ੍ਰੋਟੈਸਟ ਨਾ ਕਰੋ। ਤੇ ਜੇ ਤੁਸੀਂ ਆਪਣੇ ਘਰ ਜਾਂਦੇ ਹੋ ਤੇ ਉੱਥੇ ਆਉਂਦੇ, ਉੱਥੇ ਵੀ ਉਹਨਾਂ ਦੇ ਪੈਰ ਚੁੰਮੋ।
ਹਾਂ।
ਅਸੀਂ ਸੋਚਣਾ ਵੀ ਆਹ ਕਿਆ ਕਹਾਣੀ ਹੋਈ, ਕਿਆ
ਇਹ ਈਵਨ ਮੈਂ ਤੁਹਾਨੂੰ ਦੱਸਦਾ, ਜਿਹੜਾ ਜਤਿੰਦਰ ਪੰਨੂ ਹੈ, ਜਿਹੜਾ ਕਾਮਰੇਡ ਟਾਈਪ ਉਹ ਕਮੈਂਟੇਟਰ ਹੈ, ਤਾਂ ਉਹ ਸਿੱਖ ਖਾੜਕੂ ਮੂਵਮੈਂਟ ਦਾ ਕ੍ਰਿਟੀਕ ਕਰ ਰਿਹਾ ਸੀ ਵੀ ਗੁਰਬਾਣੀ ਤਾਂ ਜੀ ਇਹ ਕਹਿ ਰਹੀ ਹੈ ਵੀ ਥੱਪੜ ਖਾਓ, ਇਹ ਕਰੋ, ਏਦਾਂ, ਤੇ ਕਹਿੰਦਾ ਵੀ ਇਹ ਮਾਰ ਰਹੇ ਸੀਗੇ, ਮਤਲਬ ਇਸ ਤਰੀਕੇ ਨਾਲ।
ਮਤਲਬ ਉਹਨੇ ਸਾਰੀ ਉਮਰ ਹੈ ਜਿਹੜੀ ਉਹ ਕਾਹਦੇ ਪਿੱਛੇ ਗਵਾਈ? ਜੋ ਤੈਂ ਮਾਰ ਨਾ ਮੁੱਕੀਆਂ, ਜੋ ਤੇਰੀ ਸ਼ਖਸੀਅਤ ਨੂੰ, ਜੋ ਤੇਰੀ ਹੈਸੀਅਤ ਨੂੰ, ਤੇਰੀ ਹੋਂਦ ਨੂੰ ਮਾਰ ਕੇ ਵੀ ਨਹੀਂ ਮੁੱਕੀਆਂ, ਉਹਨਾਂ ਦਾ ਘੁੰਮ ਕੇ ਤੂੰ ਮੁਕਾਬਲਾ ਨਹੀਂ ਕਰਦਾ।
ਅੱਛਾ।
ਤਿਨਾਂ ਨਾ ਮਾਰੈ ਘੁੰਮ। ਉੱਥੇ ਤਾਂ ਪਿੱਠ ਦਿਖਾਈ ਭੱਜੀ ਜਾਂਦਾ।
ਹਾਂ।
ਉਹਨੂੰ ਫੇਸ ਨਹੀਂ ਕਰਦਾ।
ਹਾਂ।
ਜਿਹੜੀਆਂ ਇੱਲਤਾਂ ਤੈਨੂੰ ਚਿੰਬੜੀਆਂ, ਜਿਹੜੀਆਂ ਤੈਨੂੰ ਮਾਰਦੀਆਂ, ਮੁੱਕਦੀਆਂ, ਤੇਰੀ ਤ੍ਰਿਸ਼ਨਾ ਨਹੀਂ ਜਾਂਦੀ, ਤੇਰਾ ਲੋਭ ਨਹੀਂ ਜਾਂਦਾ।
ਓਕੇ, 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 ਹਾਂ।
ਹਾਂਜੀ, ਉਹਨਾਂ ਦਾ ਘੁੰਮ ਕੇ ਮੁਕਾਬਲਾ ਨਹੀਂ ਕਰਦਾ, ਬਲਕਿ ਆਪਣੇ ਘਰ ਜਿੱਥੇ ਤੂੰ ਸੇਫ ਹੈ, ਉੱਥੇ ਵੀ ਤੈਨੂੰ ਉਹਦੇ ਹੀ ਸੁਪਨੇ ਆਉਂਦੇ ਆ।
ਉੱਥੇ।
ਉਹਨਾਂ ਦੇ ਪੈਰ ਚੁੰਮਦਾ ਤੂੰ। ਹੁਣ ਇਹ ਘੜੰਮ ਚੋਦੇ ਕਿਆ ਕਰੀਏ, ਇਹ ਜਤਿੰਦਰ ਪੰਨੂ ਛੱਡ, ਸਾਰੇ ਪੰਜਾਬੀ ਦੇ ਟੀਚਰ ਆਹੀ ਪੜ੍ਹਾਉਂਦੇ ਸੀ। ਇਹਨੂੰ ਕਹਿੰਦੇ ਆ ਕਲੋਨੀਅਲ ਕਲੋਨ। ਆ ਜਤਿੰਦਰ ਵੀ ਤਾਂ ਕਲੋਨੀਅਲ ਆ, ਬਲਕਿ ਡਬਲ ਹੈ, ਇਹ ਰਸ਼ੀਅਨ ਕਲੋਨ ਵੀ ਆ ਨਾਲ।
ਰਸ਼ੀਅਨ।
ਕਿਉਂਕਿ ਇਹਨਾਂ ਨੇ ਜਿਹੜਾ ਕਮਿਊਨਿਜ਼ਮ ਨਹੀਂ ਸਿੱਖਿਆ, ਇਹਨਾਂ ਨੇ ਬਸ ਇੱਧਰ ਉੱਧਰ ਸੁਣੀਆਂ ਦੋ ਚਾਰ ਬਸ।
ਹਾਂ, ਹਾਂ।
ਇਹ ਕਲੋਨ ਹੈ ਸਾਰੇ। ਆਹ ਸਾਡੇ ਜਿੰਨੇ ਵੀ ਹੁਣ ਨਵੇਂ ਬਹੁਤੇ ਹੋਏ ਆ, ਮਹਿੰਦਰ ਸਿੰਘ ਮਹਿਬੂਬ ਵਰਗੇ ਤੇ ਭੂਤ ਵਾੜੇ ਦੇ ਜਿੰਨੇ ਵੀ ਹੈ, ਉਹਨਾਂ ਨੇ ਕੋਈ ਵੀ ਫਿਲਾਸਫੀ ਇੱਕ ਸਟਰਕਚਰ ਦੇ ਤੌਰ ਤੇ ਨਹੀਂ ਪੜ੍ਹੀ।
ਹਾਂ।
ਉਹਨਾਂ ਨੇ ਕਿਤਾਬਾਂ ਦੇ ਪ੍ਰੀਫੇਸ ਪੜ੍ਹਨੇ ਆ, ਦੋ ਚਾਰ ਕੋਟੇਸ਼ਨਾਂ ਲੈਣੀਆਂ, 25-30 ਨਾਂ ਗਿਣਾ ਦੇਣੇ ਆ, ਫਲਾਣਾ, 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 ਵੈਸਟਰਨ ਸਾਰੇ ਆ। ਸਾਡੇ ਮੁੰਡੇ ਵਿਚਾਰੇ ਜੇ ਲੋਕਲ ਉਹਨਾਂ, ਹੈਂ ਯਾਰ ਬੱਲੇ ਬੱਲੇ, ਇਹ ਤਾਂ ਬੜਾ ਕੁਝ ਪੜ੍ਹਿਆ, ਇਹ ਤਾਂ ਬਹੁਤ ਕੁਝ ਜਾਣਦੇ ਆ। ਉਹ ਉਹਨਾਂ ਨੂੰ ਧਰਾਸ਼ਾਹੀ ਕਰਕੇ ਦੱਬ ਕੇ ਤੇ ਆਪਣਾ ਪ੍ਰਸਿੱਧੀ ਖੱਟ ਕੇ ਹੋ ਗਏ, ਹੋ ਗਏ।
ਇੱਕ ਕੰਟੈਕਸਟ ਤੋਂ ਥੋੜ੍ਹੀ ਜਿਹੀ ਵੱਖਰੀ ਮੈਂ ਇੱਕ ਤੁਹਾਨੂੰ ਸਵਾਲ, ਅੱਜ ਕੱਲ੍ਹ ਬਹੁਤ ਚਰਚਾ 'ਚ ਰਹਿੰਦਾ ਵੀ ਜਿਵੇਂ ਹੁਣ ਫਿਲਮਾਂ ਆ ਰਹੀਆਂ ਨੇ ਜੀ, ਇਹ ਬਈ ਚਲੋ ਆਪਾਂ ਮੰਨਦੇ ਹਾਂ ਵੀ ਸਿੱਖ ਗੁਰੂਆਂ ਤੇ ਤਾਂ ਨਹੀਂ ਬਣ ਸਕਦੀ ਵੀ ਉਸ ਤਰ੍ਹਾਂ, ਵੈਸੇ ਵੀ ਆ ਰਹੀਆਂ ਨੇ ਕੁਝ ਕਾਲਪਨਿਕ ਤੌਰ ਤੇ ਇਤਿਹਾਸ ਜਾਂ ਇਤਿਹਾਸ ਚੋਂ ਕੁਝ ਕੋਈ ਇਵੈਂਟ ਚੱਕ ਕੇ। ਤਾਂ ਫਿਲਮਾਂ ਬਾਰੇ ਤੁਹਾਡਾ ਕੀ ਸੋਚਣਾ ਵੀ ਇਸ?
ਦੇਖੋ ਜੀ, ਸਿੱਧਾ ਹੀ ਜਿਹੜੇ ਸਤਿਗੁਰ ਮਹਾਰਾਜ ਦੇ ਕਿਰਦਾਰ ਹੈ, ਭਾਵੇਂ ਐਨੀਮੇਸ਼ਨ ਹੋਵੇ, ਭਾਵੇਂ ਪੇਂਟਿੰਗਸ ਹੋਣ, ਜਿਵੇਂ ਫੇਸਬੁੱਕ ਤੇ ਤੇ ਹੋਰ ਹਰ ਗੱਲ 'ਚ ਪੇਂਟਿੰਗ ਠੋਕ ਦਿੰਦੇ ਆ, ਉਹ ਬਹੁਤ ਭੈੜੀ ਗੱਲ ਆ। ਵਿਜ਼ੂਅਲ ਇਫੈਕਟ ਬਹੁਤ ਮਾੜਾ ਜਾਂਦਾ। ਮੈਂ ਨਹੀਂ ਮੰਨਦਾ ਕਿ ਕਿਸੇ ਚਿੱਤਰਕਾਰ ਨੂੰ ਸਤਿਗੁਰਾਂ ਦੀ ਪਰਸਨੈਲਿਟੀ ਚਿੱਤਰਕਰਨ 'ਚ ਆਈ ਆ। ਉਹਨਾਂ ਨੂੰ ਨਹੀਂ ਆਉਂਦੀ।
ਠੀਕ ਹੈ।
ਉਹਨਾਂ ਨੇ ਕੋਈ ਤਪੱਸਿਆ ਨਹੀਂ ਕਰੀ। ਤਪੱਸਿਆ ਦਾ ਮਤਲਬ ਥੋੜ੍ਹੀ ਹੈ ਕਿ ਤੁਸੀਂ ਭੁੱਖੇ ਰਹਿ ਕੇ ਬੈਠੇ ਆ। ਮਤਲਬ ਇਹ ਕਿ ਕੀ ਤੁਸੀਂ ਗੁਰਬਾਣੀ ਨੂੰ ਪੂਰੇ ਸੰਸਾਰ ਦੇ ਪਰਿਵੇਸ਼ ਦੇ ਬੈਕਗਰਾਉਂਡ 'ਚ ਸਮਝੇ ਕਿ ਉਸਨੇ ਕਿਵੇਂ ਥਰਡ ਆਲਟਰਨੇਟਿਵ ਲਿਆਂਦਾ? ਉਹ ਸਿਰਫ ਦਰਸ਼ਨ ਦੇ ਰੈਵੋਲੂਸ਼ਨਰੀ ਨਹੀਂ ਸੀਗੇ, ਉਹ ਉਸ ਦੀ ਜਿਹੜੀ ਐਨਫੋਰਸਮੈਂਟ ਹੈ ਇਨ ਪਬਲਿਕ ਲਾਈਫ, ਉਸ ਦੇ ਇੰਜੀਨੀਅਰ ਵੀ ਸੀਗੇ ਉਹ, ਤੇ ਉਸ ਦੇ ਐਗਜ਼ੈਕਟਿਵ ਵੀ ਸੀਗੇ, ਤੇ ਉਹਦੇ ਨਤੀਜੇ ਵੀ ਉਹਨਾਂ ਨੇ ਭੁਗਤੇ ਆ, ਸ਼ਹੀਦੀਆਂ ਵੀ ਉਹਨਾਂ ਨੇ ਭੁਗਤੀਆਂ। ਐਸੀ ਪਰਸਨੈਲਿਟੀ ਜਿਹੜੀ ਮਲਟੀ ਫੈਸੇਟਡ ਆ, ਤੁਸੀਂ ਉਹ ਤੁਹਾਡੇ ਬੁਰਸ਼ ਵਿੱਚ ਕੈਦ ਹੁੰਦੀ ਆ? ਅੱਜ ਤੱਕ ਤਾਂ ਕਿਸੇ 'ਚ ਹੋਈ ਨਹੀਂ। ਤੇ ਫਿਲਮਾਂ ਵਾਲੇ ਜਿਹੜੇ ਸਕ੍ਰਿਪਟ ਬਣਾਉਂਦੇ ਆ, ਉਹਨਾਂ ਦਾ ਕਿਆ ਰੁਤਬਾ, ਦਿਮਾਗੀ ਉਹਨਾਂ ਦੀ ਮਨੋਦਸ਼ਾ ਕੀ ਆ?
ਉਹ ਤਾਂ ਬਹੁਤ ਨੀਵੇਂ ਨੀਵੇਂ ਥਾਂ ਤੇ ਬੈਠੇ ਆ ਉਹ ਤਾਂ।
ਤੇ ਫਿਰ ਹਾਂ, ਕੁਝ ਵੈਸਟਰਨ ਫਿਲਮਾਂ ਹੈ, ਉਹਨਾਂ ਤੋਂ ਸਬਕ ਸਿੱਖੋ ਕਿ ਤੁਸੀਂ ਮੇਨ ਕਰੈਕਟਰ ਜਿਹੜੇ ਹੈ ਜੀਸਸ ਕ੍ਰਾਈਸਟ ਨਹੀਂ ਦਿਖਾਣਾ, ਜਿਹੜੀਆਂ ਮੇਨ ਪਰਸਨੈਲਿਟੀਜ਼ ਆ ਨਹੀਂ ਦਿਖਾਣੀਆਂ। ਸੁਸਾਇਟੀ ਕਿਵੇਂ ਅਸਰ ਕਬੂਲ ਕਰ ਰਹੀ ਹੈ, ਉਹ ਤੁਸੀਂ ਕਲਪਨਾ ਬਣਾ ਲਓ।
ਹਾਂ, ਨਹੀਂ, ਜਿਵੇਂ ਹੁਣ ਕਾਮਾਗਾਟਾ ਮਾਰੂ ਹੈ, ਗੁਰੂ ਨਾਨਕ ਜਹਾਜ਼ ਆਈ ਹੈ, ਇਦਾਂ ਦੀਆਂ ਫਿਲਮਾਂ ਇਹ ਤਾਂ ਬਣ ਹੀ ਸਕਦਾ।
ਉਹ ਠੀਕ ਹੈ। ਹਾਂ, ਉਹ ਤਾਂ ਮਾਡਰਨ ਟਾਈਮ ਦਾ ਠੀਕ ਹੈ। ਉਹਨਾਂ ਨੇ ਕੋਈ ਜੱਗ ਪਲਟਾ ਥੋੜ੍ਹੀ ਕਰਿਆ। ਉਹਨਾਂ ਨੇ ਫਾਰ ਇਮੀਗ੍ਰੇਸ਼ਨ ਰਾਈਟ ਸਾਡੇ ਹੈਗੇ ਆ, we are British citizen, ਸਾਡੇ ਰਾਈਟਸ।